Hello friends, welcome to our new vlog. ਅੱਜ ਦਾ vlog ਬਹੁਤ ਹੋਣ ਵਾਲਾ ਹੈ ਇੰਟਰਸਟਿੰਗ। ਅੱਜ ਅਸੀਂ ਜਾ ਰਹੇ ਸ਼ਾਪਿੰਗ ਕਰਨ ਬਾਜ਼ਾਰ। ਅਹ, ਮੇਰੇ
ਬਾਜ਼ਾਰ ਤੋਂ ਅਸੀਂ ਕਿਆ ਕਿਆ ਲੈ ਕੇ ਆਂਦੇ ਆ, ਇਹ ਤੁਹਾਨੂੰ ਦੱਸਾਂਗੇ ਆ ਕੇ, ਕਿਉਂਕਿ ਇਹ ਸਰਪ੍ਰਾਈਜ਼ ਹੈਗਾ ਇਹ।
ਮੇਰੇ
ਸੋ ਮੇਰੇ ਦਿਓਰ ਦੀ, ਅਨਮੋਲ ਦੇ ਚਾਚੂ ਦੀ marriage ਹੈ, ਜਿਹਦੇ ਘਰ ਅਸੀਂ ਸ਼ਾਪਿੰਗ ਕਰਨ ਜਾ ਰਹੀ ਦੋਨੇ ਮਾਵਾਂ ਧੀਆਂ।
ਹਮ
ਗੁਰਬਾਜ ਔਰ ਉਹਦੇ ਪਾਪਾ ਨੂੰ ਅਸੀਂ ਛੱਡ ਕੇ ਚੱਲੇ ਘਰੇ।
ਉਹ ਧੁੱਪ ਸੇਕ ਰਿਹਾ ਬਾਹਰ।
ਧੁੱਪ ਸੇਕ ਰਹੀ ਹੈ, ਅੱਜ ਧੁੱਪ ਹੋ ਰਹੀ ਹੈ, ਕਿਉਂਕਿ ਕੱਲ ਪਰਸੋਂ ਤੋਂ ਮੀਂਹ ਪੈ ਰਿਹਾ ਸੀ, ਜਿੱਦਾਂ ਤੁਹਾਨੂੰ ਪਤਾ ਸਾਰੇ ਸਾਈਡਾਂ ਤੇ ਸਾਰੇ, ਮਤਲਬ ਸਾਰੇ, ਮੈਨੂੰ ਲੱਗਦਾ ਸਾਰੇ ਕਿਤੇ ਮੀਂਹ ਪੈ ਰਿਹਾ ਸੀ, ਹਨਾ।
ਦੋ ਤਿੰਨ ਦਿਨ
ਸੋ ਬਣੇ ਰਹੋ vlog ਦੇ ਨਾਲ।
ਐਂਡ ਤੱਕ ਜੁੜੇ ਰਹੋ। ਆ ਮੰਮਾ ਰੈਡੀ ਹੋ ਰਹੇ ਆ।
ਠੰਡ ਬਹੁਤ ਜ਼ਿਆਦਾ ਹੈ, ਇਸ ਕਰਕੇ ਗੁਰਬਾਜ ਵੀ ਛੋਟਾ ਹੈ, ਜਿਹਦੇ ਕਰਕੇ।
ਦੋ ਤਿੰਨ ਦਿਨ ਬਾਅਦ ਤਾਂ ਧੁੱਪ ਆਈ ਹੈ ਅੱਜ, ਨਹੀਂ ਤਾਂ ਬਾਰਿਸ਼ ਹੋ ਰਹੀ ਸੀਗੀ।
ਹਾਂ, ਚਲੋ ਫਿਰ ਅਨਮੋਲ ਚੱਲੀਏ, ਲੇਟ ਹੋ ਰਹੇ ਆ। ਐਕਟਿਵਾ ਦੀ ਚਾਬੀ ਦੇਖੋ ਉਧਰ।
ਚਲੋ ਤੇ ਫਿਰ
ਅਨਮੋਲ, ਯਾਦ ਰੱਖੀ, ਗੁਰਬਾਜ ਦੀ ਇਹ ਵਾਲੀ ਆਪਾਂ ਕੈਪ ਵੀ ਚੇਂਜ ਕਰਾਣੀ, ਬਹੁਤ ਟਾਈਟ ਹੈ ਇਹਦੇ, ਫਿਰ ਇਹ ਰੋਂਦਾ ਬਹੁਤ ਹੈ ਜਦੋਂ ਇਹ ਕੈਪ ਲੈਂਦਾ।
ਓਕੇ,
ਚੱਲੀਏ।
ਹਾਂਜੀ ਚੱਲਦੇ ਆ। ਚਲੋ ਇਹ ਪਾਪਾ ਬੈਠੇ ਗੁਰਬਾਜ ਨੂੰ ਲੈ ਕੇ ਧੁੱਪਾਂ 'ਚ।
ਹੈਲੋ ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰੋ, ਸਤਿ ਸ਼੍ਰੀ ਅਕਾਲ।
ਗੁਰਬਾਜ ਹੈਲੋ, ਚਲੋ ਬਾਏ। ਹੈਲੋ ਨਹੀਂ ਬਾਏ। ਚਲੋ ਹੁਣ ਚੱਲਦੇ, ਹੁਣ ਆਪਾਂ ਚੱਲਦੇ
ਟਾਈਟ ਟਾਈਟ ਕੀਤਾ ਵਾ ਲੈ ਮੈਂ ਥੋੜੀ ਅਰੇ ਮੈਂ ਇੱਥੇ ਤੇ ਲੈ ਲਾ ਮੂਹਰੇ ਕਰਕੇ
ਚੱਲੇ।
ਮੈਂ ਦਿਖਾ ਦੇ ਛੱਡ ਕੇ ਰੋਕ ਲਵਾਂ ਫਿਰ।
ਜੋ ਵੀ ਅਸੀਂ ਲਵਾਂਗੇ ਅਸੀਂ ਤੁਹਾਨੂੰ ਲਾਸਟ ਵਿੱਚ ਦਿਖਾਉਂਗੇ ਅਸੀਂ ਕਿਆ ਕਿਆ ਲਿੱਤਾ ਹੈ, ਹਨਾ ਮੰਮਾ?
ਹਾਂਜੀ,
ਐਕਟਿਵਾ ਭਜਾਉਂਦਾ ਹੀ ਬਹੁਤ ਹੈ। ਪਾਪਾ ਨਾਲ ਡਰ ਨਹੀਂ ਲੱਗਦਾ, ਪਰ ਮੰਮਾ ਨਾਲ ਬਹੁਤ ਡਰ ਲੱਗਦਾ ਹੈ। ਹੌਲੀ ਚਲਾਇਓ ਮੰਮਾ ਅੱਜ।
ਨਹੀਂ, ਅੱਜ ਹੌਲੀ ਚਲਾਉਂਗੀ ਮੈਂ। ਵਾਹ,
ਅੱਜ ਵੀਡੀਓ ਬਣ ਰਹੀ ਹੈ ਤਾਂ ਹੌਲੀ ਚਲਾਉਂਗੀ।
ਚਲਾਣੀ ਪੈਣੀ, ਨਹੀਂ ਤਾਂ ਛਿੱਤਰ ਵੱਜ ਜਾਣੇ ਬਾਪੂ।
ਤੇਜ਼ ਕਰਕੇ ਮਿਊਜ਼ਿਕ ਲੱਗ, ਬਹੁਤ ਰਸ਼ ਹੈ।
ਸੰਡੇ ਪਾਪਾ ਕਹਿੰਦੇ ਜ਼ਿਆਦਾ ਛੋਟੇ ਆ।
ਪਾਪਾ ਵੈਸੇ ਵੀ ਕਹਿ ਰਹੇ ਸੀ। ਹਾਏ ਹਾਏ, ਅੰਕਲ ਦਾ ਗਾਣਾ ਗਾਣਾ ਬੜਾ ਵਧੀਆ ਸੁਣਾਉਂਦੇ ਆ।
ਆ ਚਲੋ ਕੋਈ
ਮਮਾ ਸਕੂਟਰੀ ਨੂੰ ਪਾਰਕ ਕਰ ਰਹੇ ਆ। ਹਾਂ ਆਜੋ ਆਜੋ ਆਜੋ।
ਕਿਸੇ ਜਾਂਦਾ ਹੀ ਇੱਧਰ ਵਿੱਚ
ਇੱਥੇ ਬਹੁਤ ਸੋਹਣੀਆਂ ਸੋਹਣੀਆਂ ਜੁ- ਜੁੱਤੀਆਂ।
ਬਸ।
ਦੇਖੋ, ਇਹਨਾਂ ਨੇ ਤਾਂ ਛੱਤ ਤੇ ਵੀ ਜੁੱਤੀਆਂ ਟੰਗੀਆਂ ਹੋਈਆਂ।
ਬਰਾਊਨ ਜੀ ਕਰ।
shoes ਵੀ ਹੈ, heels ਵੀ ਹੈ, ਸੈਂਡਲਸ ਵੀ ਹੈ।
ਜਿਹਨੂੰ ਲੋੜ ਹੋਊਗੀ ਆਪੇ ਕਰ ਲੂਗਾ।
ਬਹੁਤ ਵਧੀਆ ਹੈ।
ਮੈਨੂੰ ਕਿਹੜਾ
ਮੰਮਾ ਨੇ ਬਸ ਮਿਰਰ 'ਚ ਹੀ ਦੇਖੀ ਜਾਣਾ ਹੁਣ। ਇੱਧਰ ਜੈਂਟਸ ਲਈ ਹੈ, ਇੱਧਰ ਗਰਲਿਸ਼ ਤੇ ਲੇਡੀਜ਼ ਵਾਲਾ ਹੈ ਸੈਂਟਰ ਹੈ। ਮੰਮਾ ਨੂੰ ਕੁਝ ਪਸੰਦ ਹੀ ਨਹੀਂ ਆਣਾ ਨਾਲੇ ਘੰਟਾ।
ਹਾਂ ਫਿਰ
ਕੱਲ ਵੀ ਅੱਧੀ ਵਾਪਸ ਚੱਲ ਗਏ ਸੀ ਕਿਸੇ ਹੋਰ ਸਾਈਡ।
ਇਹ ਤਿੰਨ ਤਰ੍ਹਾਂ ਦੀ ਜੁੱਤੀ ਮੰਮਾ ਨੂੰ ਪਸੰਦ ਆਈ ਹੈ।
ਕੈਸ਼ ਲੈ ਲਿਓ ਜੀ।
ਬਾਕੀ ਘਰੇ ਜਾ ਕੇ ਪਤਾ ਲੱਗੂਗਾ ਹੁਣ, ਹੈ ਨਾ ਮੰਮਾ?
ਹੂੰ, ਪਾਪਾ ਨੂੰ ਪਸੰਦ ਆਉਂਦੀ ਕਿ ਨਹੀਂ, ਉਹ ਦੇਖਦੇ।
ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਤਿੰਨਾਂ ਚੋਂ ਕਿਹੜੀ ਜ਼ਿਆਦਾ ਵਧੀਆ ਲੱਗ ਰਹੀ ਹੈ।
ਹੋਰ ਭਾਜੀ, ਇਸ ਤੋਂ ਇਲਾਵਾ
ਇਲਾਵਾ ਦੇ ਵਿੱਚ ਫਿਰ ਮੈਂ ਤੁਹਾਨੂੰ
ਮੈਨੂੰ ਤਾਂ ਇਹ ਵਾਲੀ ਵੀ ਬੜੀ ਵਧੀਆ ਲੱਗੀ, ਪਰ ਮੰਮਾ ਦਾ ਪੰਜਾ ਬਰੋਡ ਹੈ ਤਾਂ ਮੰਮਾ ਦੇ ਸਾਈਜ਼ ਨਹੀਂ ਆਣਾ ਇਹਦੇ ਵਿੱਚ। ਇਹ ਵੀ ਕਾਫੀ ਵਧੀਆ ਹੈ ਵੈਸੇ।
ਆਕਾਸ਼, ਉਹ ਪੈਰ ਪਿਆ ਇਹਦੇ ਸੁਲਤਾਨ ਦਾ ਸੈੱਟ ਪਤਾ ਉੱਪਰ, ਇੱਧਰ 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 ਨਾਲ ਉੱਪਰ ਜਿਹੜਾ ਪੈਰ ਪਿਆ। ਹਾਂ,
ਮੰਮਾ ਪਜ਼ਲ ਹੋ ਰਹੇ।
ਆ ਵੀ ਸੋਹਣੀ ਹੈ ਨਾ।
ਹੂੰ
ਕੁਛ ਡਿਫਰੈਂਟ ਚੀਜ਼ਾਂ ਹੀ ਦਿਖਾਈ ਤੁਹਾਨੂੰ ਸਾਰੀਆਂ।
ਪਜ਼ਲ ਹੋ ਰਿਹਾ ਮੰਮਾ ਨਹੀਂ ਸਾਰੀ ਦੇਖ ਕੇ।
ਮੈਂ ਇੱਧਰ ਬੇਟੇ ਦਾ ਸਪੋਰਟਸ shoes ਲੈਣੇ ਆ।
ਮੰਮਾ, ਮੈਨੂੰ ਆਹ ਵਾਲੀ ਵਧੀਆ ਲੱਗ ਰਹੀ।
ਕੀ ਸਪੋਰਟਸ ਸ਼ੂਜ਼ ਲੈਣੇ?
ਇਹ ਵਾਲੀ
ਹੂੰ ਹੂੰ
ਇਹ ਸੋਹਣੀ ਦੇਖਣਾ।
ਹਨਾ, ਅੱਛੀ ਹੈ ਇਹ ਵੀ, ਕਾਫੀ ਵਧੀਆ ਹੈ।
ਸਲੀਪਰ ਇੱਧਰ ਆ ਪੁੱਤ, ਮੈਂ ਦਵਾਂ, ਆ ਜਾਓ।
ਮੈਨੂੰ ਇਹ ਹੈ ਨਾ ਕਿ ਜਿਹੜਾ ਮੈਂ ਸਵੇਰੇ ਸੂਟ ਪਾਣਾ ਬਰਾਤ ਤੇ, ਉਹਦੇ ਵਿੱਚ ਸਿਲਵਰ ਵਰਕ ਹੈ।
ਆ ਰੱਖ ਬੂਟ ਖੋਲ ਕੇ ਪੈਰ, ਬੂਟ ਖੋਲ ਕੇ ਪੈਰ ਰੱਖ।
ਫਿਰ ਤੁਸੀਂ ਕੋਈ ਸਿਲਵਰ ਦੇਖ ਲਓ ਜਾਂ
ਸਿਲਵਰ ਵੀ ਲਊਂਗੀ ਨਾ।
ਟਰਾਂਸਪੇਰੈਂਟ ਦੇਖ ਲਓ ਵਾਲੀ ਜਿਹੜੀ ਤੁਹਾਡੇ ਲੈਫਟ ਵਾਲੇ ਵਿੱਚ ਹੈ।
ਇਹ ਵਾਲੀ
ਹੂੰ
ਚਾਰ ਨੰਬਰ ਮੁੰਡਿਆਂ ਦਾ ਸਲੀਪਰ
ਇਹ ਵਾਲੀ,
ਉਹ ਲਈ ਨਾਲ ਉਹਦੇ
ਇਹ ਦੋਨੋਂ ਅੱਛੀ हैं।
ਇਹ ਰਿਸੈਪਸ਼ਨ ਤੇ ਇਹ ਵਾਲੀ ਪਾ ਲੂੰਗੀ, ਹੈ ਨਾ।
ਨਾਲ ਚਾਰ ਨੰਬਰ ਚੱਕ
ਹੋਰ ਕਿਆ,
ਆਕਾਸ਼, ਦਸ ਨੰਬਰ ਜੈਂਟਸ ਸਲੀਪਰ ਲੈ ਕੇ ਆਏ।
ਦੇਖ ਲਓ, ਬਾਕੀ ਘਰ ਜਾ ਕੇ।
ਹੋਰ ਵੀ ਦੇਖ ਲਊ ਮੈਂ ਇੱਕ ਅੱਧੀ ਹੋਰ ਦਿਖਾ।
ਕਿੱਦਾਂ ਮੂੰਹ ਬਣਾ ਰਿਹਾ ਹੈ ਮੈਨੂੰ।
ਕਿਉਂਕਿ ਮੈਂ ਉਹੀ ਸੋਚ ਰਿਹਾ ਸੀ ਤੁਹਾਨੂੰ ਫਿਟਿੰਗ ਕਿਹਦੀ ਆ ਸਕਦੀ ਹੈ। ਇਹਦੇ ਜੇ ਬਿਨਾਂ ਸਟ੍ਰੈਪ ਤੋਂ ਹੋਊਗਾ ਤਾਂ ਸਲੀਪਰ ਵੀ ਹੈਗਾ,
ਨਹੀਂ, ਥੋੜਾ ਜਿਹਾ ਕੰਫਰਟੇਬਲ ਵੀ ਨਹੀਂ ਹੈ, ਕੱਚੀ ਆਉਂਦੀ ਹੈ।
ਸਟ੍ਰੈਪ ਨਾਲ ਗ੍ਰਿਪ ਰਹਿ ਜਾਂਦਾ ਬਸ। ਹੂੰ ਕਿਉਂਕਿ ਬੱਚੇ ਨਾਲ ਤੁਰਨਾ ਫਿਰਨਾ। ਨੈਣਾ ਨੈਣਾ ਬਲੈਕ ਨੌ ਨੰਬਰ।
ਇਹ ਤਾਂ ਜਿੱਦਾਂ ਪੰਜੇ ਦਾ ਵੇਟ ਆਏਗਾ ਖੁੱਲੇ।
ਸਤਿ ਸ਼੍ਰੀ ਅਕਾਲ ਜੀ। ਇੱਕ ਕਿੱਥੇ
ਹੂੰ
ਚੱਲ ਕੇ ਅੱਗੇ ਉਹ ਇੱਥੇ ਖੜ ਕੇ ਦਿਖਾ। ਪੈ ਗਈ।
ਮੰਮਾ, ਤੁਹਾਨੂੰ ਕਿਹੜੀ ਜ਼ਿਆਦਾ ਵਧੀਆ ਲੱਗ ਰਹੀ?
ਮੈਨੂੰ ਦੋਨੇ ਦੋਨੇ ਤੋਂ
ਇੱਕ ਮਿੰਟ, ਇੱਧਰ ਆ ਪਹਿਲਾਂ ਆਪ।
ਦੂਜੀ ਥੋੜੀ ਲੂਜ਼ ਲੱਗਦੀ, ਇਹਦੀ ਗ੍ਰਿਪ ਸਹੀ ਲੱਗਦੀ ਮੈਨੂੰ ਕਿ ਦੂਜੀ ਇਹ ਵੀ ਲੂਜ਼ ਹੈ।
ਹੂੰ
ਸੇਮ ਹੀ, ਉਹ ਥੋੜਾ ਪੰਜਾ ਖੁੱਲਾ ਉਹਦਾ ਪੰਜਾ
ਨਹੀਂ, ਏਦਾਂ ਆ ਦੇਖੋ ਖੁੱਲਾ, ਉਹ ਦੂਸਰਾ ਲੈਫਟ ਪੈਰ ਤੋਂ।
ਆ ਖੁੱਲਾ ਹੀ। ਮੈਂ ਕਿਹਾ, ਮੈਂ ਵੀ ਇਹੀ ਕਹਿੰਦਾ, ਇਹਦਾ ਪੰਜਾ ਖੁੱਲਾ, ਉਹਦਾ ਸੈੱਟ ਕੀਤਾ ਹੀ ਨਹੀਂ ਤੁਹਾਡਾ। ਗੁੜੀਆ ਨੇ ਕਿੰਨਾ ਟਾਈਮ ਲਾਇਆ? ਇੱਕ ਦੋ ਦਹਾਨ ਨੂੰ ਟਾਈਮ ਨਹੀਂ ਸੀਗਾ, ਬਟ ਦਹਾਨ ਇਹ ਮੈਂ ਸਿਲੈਕਟਡ ਪੀਸ ਹੀ ਹੈ।
ਹਾਂ।
ਪਾਪਾ ਲਈ।
ਆਕਾਸ਼, ਇੱਧਰ ਨਾ ਉੱਪਰੋਂ ਕੈਂਪਸ ਹੋਰ ਚੈੱਕ ਕਰੀ, ਵਾਈਟ 'ਚ ਕੋਈ ਹੋਰ ਆਪਸ਼ਨ ਆਈ ਚੈੱਕ ਕਰ, ਰੇਡੀਅਮ ਚ ਚੈੱਕ ਕਰ।
ਆ ਦੋਨੋਂ।
ਘਰ ਪਾਉਣ ਵਾਸਤੇ ਤੁਸੀਂ ਆਪਣੇ ਵਾਸਤੇ ਐਕਸ਼ਨ ਦੀ।
ਇਹ ਵੀ ਸੋਹਣੇ shoes ਤਾਂ।
ਬੜਾ ਅੱਠ ਨੰਬਰ ਚੱਪਲ ਦੇ ਐਕਸ਼ਨ ਦੀ।
ਤਿੰਨ ਪੀਸ ਦਿਖਾਏ ਆ, ਤਿੰਨ ਇੱਕ ਤੋਂ ਇੱਕ ਦਿਖਾਏ ਹੋਏ ਆ।
ਦੀਪਕ ਕਿੰਨੇ ਵਜੇ ਗਿਆ?
ਉਹ ਤਿੰਨਾਂ ਚੋਂ ਜ਼ਿਆਦਾ ਸੋਹਣੇ ਕਿਹੜੇ ਲੱਗ ਰਹੇ ਆ?
ਇਹ ਜਿਹੜੇ ਲਾਸਟ ਚ
ਥੋੜੇ ਯਾਰ ਮੰਨਿਆ ਤਾਂ ਪੈਰ ਹੋ ਗਿਆ, ਪਰ ਆਰਾਮ ਨਾਲ।
ਇਹ ਵਾਲੇ, ਇਹ ਵੀ ਸੋਹਣੇ ਆ। ਇਹੋ ਜਿਹੇ ਲੱਗ ਰਹੇ ਆ ਮੈਨੂੰ ਵੀ ਦੇਖਣ ਨੂੰ ਇਹ।
ਉਹ ਵੀ ਸੋਹਣੇ। ਹੂੰ।
ਨਹੀਂ, ਆ ਫਰਕ ਆ ਗਿਆ ਨਾ ਉੱਪਰ ਵਾਲੀ ਦਾ।
ਹਾਂ, ਉੱਪਰ ਵਾਲੇ ਦਾ ਫਰਕ ਹੈ ਕਿ ਨੀਚੇ ਤਾਂ ਸੇਮ ਹੀ ਹੈ।
ਹਾਂ, ਨੀਚੇ ਸੋਲ ਸੇਮ ਹੈ, ਇਹ ਨਿਟਿੰਗ ਫੁੱਲ ਨਿਟਿੰਗ ਆ ਗਈ ਤੇ
ਹਾਂ,
ਹਾਂ ਹਾਂ, ਆ ਦੇਖੋ, ਰੰਗ ਬਦਲਾ ਲਓ।
ਆ ਸਾਈਡ ਤੋਂ ਪਲੇਨ ਆ ਗਿਆ।
ਚੱਪਲ ਸੋਹਣੀ ਜਿਹੀ ਘਰ ਪਾਉਣ ਨਾ,
ਇਹ ਚੀਜ਼ ਖਰਾਬ ਤਾਂ ਨਹੀਂ ਹੋਊਗੀ ਭਾਜੀ ਇਹ ਵਾਲੀ?
ਪੂਰੀ ਸੋਲਿਡ।
ਚੱਪਲ ਚੱਲਦੀ ਹੈ ਜੀ।
ਮੈਂ ਲੈ ਜਾਂਦੀ ਹਾਂ ਇੱਕ ਵਾਰ, ਹਨਾ?
ਲੈ ਜਾਓ, ਦਿਖਾ ਲਓ ਜੇ ਫਿੱਟ ਆ ਗਿਆ ਤਾਂ ਰੱਖ ਲੈਣੀ, ਵਾਪਸ ਆ ਜਾਓ।
ਹੂੰ, ਨਹੀਂ ਤਾਂ ਵਾਪਸ ਕਰ ਇਹ ਵਾਲਾ ਤਾਂ।
ਜਿਹੜਾ ਜੁੱਤੀ ਦਾ ਰੰਗ ਕਢਾ ਦੇ।
ਪਾਪਾ ਦੇ shoes.
ਚਲੋ,
ਇਹ ਵਾਲੇ ਮੰਮਾ ਤੇ ਮੇਰੇ ਸੈਂਡਲਸ। ਚਲੋ ਜੁੱਤੀਆਂ ਲੈ ਲਈਆਂ, ਹੁਣ ਰੱਖੀਆਂ ਵੀ ਨਹੀਂ ਜਾ ਰਹੀਆਂ। ਪਹਿਲਾਂ ਅਸੀਂ ਘਰ ਜਾਉਂਗੇ ਹਨਾ ਰੱਖਣ ਵਾਸਤੇ,
ਘਰ ਜਾਣਾ ਪੈਣਾ ਪਹਿਲਾਂ। ਚਲੋ
ਪਹਿਲਾਂ ਘਰ ਜਾਉਂਗੇ, ਉਸ ਤੋਂ ਬਾਅਦ ਫਿਰ ਤੋਂ ਆਉਂਗੇ।
ਚਲੇ,
ਮੈਂ ਹੀ ਆਉਂਗੀ ਮੰਮਾ ਤੁਹਾਡੇ ਨਾਲ।
ਓਕੇ। ਪਾਪਾ ਨੂੰ ਲਿਆ ਕੇ ਫਾਇਦਾ ਵੀ ਨਹੀਂ ਕੋਈ,
ਕਿਉਂ?
ਕਿਉਂਕਿ ਪਾਪਾ ਨੇ ਕਾਹਲੀ ਪਾਈ ਜਾਣੀ ਨਾ।
ਹਾਂ,
ਚੱਲ ਮੈਂ ਰੁਕ ਪੁੱਤ, ਸਮਾਨ ਜ਼ਿਆਦਾ।
ਅਸੀਂ ਬਾਜ਼ਾਰ ਤੋਂ ਬਾਹਰ ਨਿਕਲ ਗਏ, ਪਹੁੰਚ ਗਏ ਆਪਾਂ।
ਅਸੀਂ ਓਨਲੀ ਕੱਲ ਜੁੱਤੀਆਂ ਦੀ ਸ਼ੋਪਿੰਗ ਕੀਤੀ ਹੈ ਤੇ ਜੁੱਤੀਆਂ ਕਿਹੜੇ ਕਿਹੜੇ ਲਈਆਂ ਉਹ ਤੁਹਾਨੂੰ ਦਿਖਾਉਂਦੇ ਆ। ਇਹ ਹੈ ਮੇਰੀ ਜੁੱਤੀ ਤੇ ਮੈਂ ਸੂਟ ਦੇ ਨਾਲ ਦੀ ਲਈ ਹੈ, ਸੂਟ ਦੇ ਨਾਲ ਮੈਚ ਕਰਕੇ ਲਈ ਹੈ।
ਪੰਜਾਬੀ ਜੁੱਤੀ।
ਇਹ ਪੰਜਾਬੀ ਜੁੱਤੀ ਦੀ ਤਰ੍ਹਾਂ ਬੈਲੀ ਜੀ ਬਣੀ ਹੋਈ। ਤੇ ਜਿਹੜੀ ਸੈਕਿੰਡ ਜੁੱਤੀ ਹੈ ਉਹ ਵੀ ਮੇਰੀ ਹੈ, ਉਹ ਹੈ ਜੀ ਇਹ ਵਾਲੀ। ਬਹੁਤ ਸੋਹਣੀ ਜੁੱਤੀ, ਮੈਨੂੰ ਬਹੁਤ ਪਸੰਦ ਆਈ। ਮੈਂ ਹੀਲ ਪਾਣੀ ਨਹੀਂ ਕਿਉਂਕਿ ਤੁਹਾਨੂੰ ਪਤਾ ਜਿੱਦਾਂ ਹੀ ਆਪਰੇਸ਼ਨ ਹੋਇਆ ਵਾ। ਸੋ ਇਹ ਜੁੱਤੀ ਹੈ ਮੇਰੀ, ਮੈਨੂੰ ਜੁੱਤੀ ਬਹੁਤ ਜ਼ਿਆਦਾ ਪਸੰਦ ਆਈ। ਪਹਿਲਾਂ ਮੈਂ ਹੋਰ ਲੈ ਕੇ ਆਈ ਸੀ, ਘਰ ਆ ਕੇ ਮੈਂ ਪਾ ਕੇ ਦੇਖੀ, ਥੋੜ੍ਹੀ ਟਾਈਟ ਫੀਲ ਹੋ ਰਹੀ ਸੀ, ਆਪਾਂ ਤੁਹਾਨੂੰ ਵੀਡੀਓ 'ਚ ਵੀ ਦਿਖਾਈ ਸੀ। ਤੇ ਇਹ ਜੁੱਤੀ ਮੈਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ। ਆਹ ਦੇਖੋ, ਇਹ ਜੁੱਤੀ ਬਹੁਤ ਜ਼ਿਆਦਾ ਸੋਹਣੀ ਲੱਗੀ ਮੈਨੂੰ, ਬਿਲਕੁਲ ਸਿੰਪਲ, ਕਿਉਂਕਿ ਬੇਬੀ ਨੂੰ ਚੱਕ ਕੇ ਤੁਰਨ 'ਚ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਹੀਲ ਵਾਲੀ ਨਾਲ ਤਾਂ ਤੁਰਿਆ ਨਹੀਂ ਜਾਣਾ ਸੀ। ਤੇ ਉਸ ਤੋਂ ਬਾਅਦ ਹੈਗੀ ਆ ਇਹ ਵਾਲੀ, ਇਹ ਵਾਲੀ ਹੈਗੀ ਆ ਅਨਮੋਲ ਦੀ ਜੁੱਤੀ।
ਇਹ ਮੇਰੀ ਇਹ ਮੇਰੀ ਹੈ।
ਅਨਮੋਲ ਦੀ ਜੁੱਤੀ ਬਹੁਤ ਸੋਹਣੀ ਹੈ।
ਕਮੈਂਟ ਕਰਕੇ ਦੱਸੋ ਕਿਵੇਂ ਦੀ ਲੱਗੀ।
ਤੁਸੀਂ ਕਮੈਂਟ ਕਰਕੇ ਦੋਸਤੋ ਇਹ ਦੱਸਣਾ ਕਿਹਦੀ ਜੁੱਤੀ ਜ਼ਿਆਦਾ ਸੋਹਣੀ ਹੈ, ਮੇਰੀ ਜ਼ਿਆਦਾ ਸੋਹਣੀ ਹੈ ਕਿ ਅਨਮੋਲ ਦੀ?
ਮੇਰੀ ਹੈ।
ਨਹੀਂ, ਤੇਰੀ ਤਾਂ ਹੈਗੀ। ਚੱਲ ਆਪਣੇ ਫਰੈਂਡਸ ਨੂੰ ਵੀ ਪੁੱਛਣਾ ਨਾ ਕਿਹਦੀ ਜੁੱਤੀ ਜ਼ਿਆਦਾ ਸੋਹਣੀ ਆ।
ਹੂੰ
ਮੇਰੀ ਵੀ ਬਹੁਤ ਸੋਹਣੀ ਹੈ ਜੁੱਤੀ, ਸਿੰਪਲ ਦੀ ਸਿੰਪਲ।
ਹੂੰ
ਇੱਕ ਅਨਮੋਲ ਦੀ ਜੁੱਤੀ ਇਹ ਆ, ਦੇਖੋ, ਇਹ ਅਨਮੋਲ ਨੇ ਆਪਣੇ ਗਾਊਨ ਦੇ ਨਾਲ ਮੈਚ ਕਰਕੇ ਲਈ ਹੈ। ਇਹਦਾ ਇਸ ਪੀਚ ਕਲਰ ਦਾ ਗਾਊਨ ਆ ਇਹ ਨਾ ਬੇਬੀ ਪਿੰਕ ਆ, ਨਾ ਪੀਚ ਆ, ਮਤਲਬ ਬਹੁਤ ਸੋਹਣਾ ਜਿਹਾ ਕਲਰ ਆ। ਜਿਸ ਦਿਨ ਵੇਅਰ ਕਰੂੰਗੀ, ਉਸ ਦਿਨ ਤੁਸੀਂ ਦੇਖਿਓ। ਇਹ ਜੁੱਤੀ ਸਾਨੂੰ ਬਹੁਤ ਪਸੰਦ ਆ ਗਈ ਸੀ। ਮੋਸਟਲੀ ਆਪਾਂ ਕਿਆ ਕਰੀਦਾ ਕਿ ਜੁੱਤੀ ਮੈਚ ਕਰੀਦੀ ਆ, ਜਿੱਦਾਂ ਪੰਜਾਬੀ ਜੁੱਤੀ ਤੇ ਮੈਚ ਕੀਤੀ ਵੀ ਜ਼ਿਆਦਾ ਸੋਹਣੀ ਲੱਗਦੀ ਆ। ਇਹ ਵੀ ਜੁੱਤੀ ਵੀ ਸਾਨੂੰ ਬਹੁਤ ਜ਼ਿਆਦਾ ਸੋਹਣੀ ਲੱਗੀ। ਇਹ ਮੈਨੂੰ ਦੇਖ ਕੇ ਪਸੰਦ ਆ ਗਈ ਸੀ ਵੀ ਮੇਰੇ ਦੇਖ ਕੇ ਰਹਿ ਨਹੀਂ ਹੋਇਆ। ਸੋ ਆਪਾਂ ਸੋਚਿਆ ਵੀ ਚਲੋ ਲੈ ਹੀ ਲੈਂਦੇ, ਇੱਦਾਂ ਦੇ ਕਲਰ ਦਾ ਅਨਮੋਲ ਕੋਲ ਗਾਊਨ ਤਾਂ ਹੈਗਾ ਹੀ ਆ। ਤੇ ਅਨਮੋਲ ਦੇ ਪਾਪਾ ਦੇ ਸਪੋਰਟਸ shoes, ਜਿਹੜੇ ਕਿ ਸਾਨੂੰ ਬਹੁਤ ਜ਼ਿਆਦਾ ਪਸੰਦ ਆ ਗਏ ਸੀ, ਇਸ ਕਰਕੇ ਅਸੀਂ ਲੈ ਆਏ। ਲੈ ਕੇ ਅਸੀਂ ਦੋ ਜੋੜੇ ਆਏ ਸੀ ਕਿ ਅਗਰ ਪਸੰਦ ਆ ਗਏ ਤਾਂ ਰੱਖ ਲਾਂਗੇ, ਅਗਰ ਨਹੀਂ ਪਸੰਦ ਆਏ ਤੇ ਨਹੀਂ ਰੱਖਾਂਗੇ। ਸੋ ਇਹ ਵਾਲੇ ਸਾਨੂੰ ਬਹੁਤ ਜ਼ਿਆਦਾ ਪਸੰਦ ਆ ਕਿਸੇ ਅਨਮੋਲ ਦੇ ਪਾਪਾ ਨੂੰ ਵੀ ਬਹੁਤ ਪਸੰਦ ਆਏ, ਫਿਰ ਅਸੀਂ ਰੱਖ ਲਏ। ਸੋ ਕਮੈਂਟ ਕਰਕੇ ਦੋਸਤੋ ਜ਼ਰੂਰ ਦੱਸਣਾ ਕਿਹਦੀ ਜੁੱਤੀ ਸਭ ਤੋਂ ਜ਼ਿਆਦਾ ਸੋਹਣੀ ਹੈ। ਵੈਸੇ ਮੇਰੀ ਉਹ ਜ਼ਿਆਦਾ ਸੋਹਣੀ, ਮੈਨੂੰ ਪਤਾ ਤੁਸੀਂ ਇਹੀ ਕਹੋਗੇ ਕਿ ਅਮਨ ਦੀ ਜੁੱਤੀ ਜ਼ਿਆਦਾ ਸੋਹਣੀ ਹੈ।
ਆ ਨਹੀਂ, ਮੇਰੀ ਜ਼ਿਆਦਾ ਸੋਹਣੀ ਹੈ।
ਤੁਸੀਂ ਨਾਮ ਲਿਖ ਕੇ ਕਹਿਣਾ ਕਿ ਅਨਮੋਲ ਦੀ ਜ਼ਿਆਦਾ ਸੋਹਣੀ ਹੈ ਕਿ ਮੇਰੀ ਜ਼ਿਆਦਾ ਸੋਹਣੀ ਜੁੱਤੀ।
ਨਹੀਂ, ਮੇਰੀ ਹੋਊਗੀ।
ਕਮੈਂਟ ਕਰਕੇ ਜ਼ਰੂਰ ਦੱਸਣਾ। ਇਹ ਸੀ ਸਾਡੀ ਕੱਲ੍ਹ ਦੀ ਸ਼ੋਪਿੰਗ। ਬਾਕੀ ਜੋ ਡਰੈਸਾਂ ਵਗੈਰਾ ਏ, ਸੂਟਸ ਵਗੈਰਾ, ਉਹ ਅਸੀਂ ਸਿਲਾਈ ਕਰਨੇ ਆ। ਤੁਹਾਨੂੰ ਪਤਾ ਟੇਲਰ ਨੂੰ ਦਿੱਤੇ ਹੋਏ, ਅੱਜ ਕੱਲ੍ਹ ਟੇਲਰ ਜਲਦੀ ਦਿੰਦੇ ਨਹੀਂ ਕਿਉਂਕਿ ਬਿਜ਼ੀ ਬਹੁਤ ਆ ਅੱਜ ਕੱਲ੍ਹ, ਵਿਆਹ ਵਗੈਰਾ ਬਹੁਤ ਜ਼ਿਆਦਾ ਏ।
ਜੇ ਤੁਸੀਂ ਡਰੈਸ ਦੇਖਣੀ ਹੈ ਤਾਂ ਕਮੈਂਟ ਕਰਕੇ ਦੱਸਿਓ, ਅਸੀਂ ਅਗਲੇ vlog 'ਚ ਡਰੈਸਸ ਵੀ ਦਿਖਾਵਾਂਗੇ।
ਤੇ ਬਾਏ ਬਾਏ, ਮਿਲਦੇ ਆ ਅਗਲੇ vlog 'ਚ।
ਨੈਕਸਟ vlog 'ਚ।